ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਰਾਸ਼ਨ ਕਾਰਡ ਸੰਬੰਧੀ P S P C L ਤੋਂ ਆ ਰਹੀ ਕੋਈ ਵੀ ਨਵੀਂ ਅਪਡੇਟ ਜਾਂ ਫਿਰ ਲੇਬਰ ਕਾਰਡ ਦੇ ਡਿਪਾਰਟਮੈਂਟ ਵੱਲੋਂ ਜਾਂ ਫਿਰ ਆਯੁਸ਼ਮਾਨ ਕਾਰਡ ਵੱਲੋਂ ਜਾਂ ਫਿਰ ਕੋਈ ਵੀ ਸਰਕਾਰੀ ਮਹਿਕਮੇ ਵੱਲੋਂ ਜੋ ਵੀ ਅਪਡੇਟ ਆਉਂਦੀਆਂ ਰਹਿੰਦੀਆਂ ਨੇ, ਅਸੀਂ ਆਪਣੇ ਚੈਨਲ ਤੇ ਵੀਡੀਓ ਪਾ ਕੇ ਤੁਹਾਨੂੰ ਜਾਣਕਾਰੀ ਟਾਈਮ ਟੂ ਟਾਈਮ ਦਿੰਦੇ ਰਹਿੰਦੇ ਹਾਂ। ਸੋ ਦੋਸਤੋ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ, ਕੋਈ ਵੀ ਜਾਣਕਾਰੀ ਉਹਨਾਂ ਤੋਂ ਜਿਹੜੀ ਹੈ ਵਾਂਝੀ ਨਾ ਰਵੇ। ਜੇਕਰ ਤੁਸੀਂ ਸਬਸਕ੍ਰਾਈਬ ਕਰ ਲੈਂਦੇ ਹੋ, ਉਸ ਤੋਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਹੈ। ਸੋ ਗੱਲ ਕਰਦੇ ਹਾਂ ਕਿ ਅੱਜ ਕੀ ਅਪਡੇਟ ਆਈ ਹੈ। ਜਿਵੇਂ ਕਿ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਅਸੀਂ ਬਿੱਲ ਭਰਦੇ ਹਾਂ, ਬਿਜਲੀ ਦੀ ਜਿੰਨੀ ਸਾਡੀ ਖਪਤ ਹੁੰਦੀ ਹੈ ਓਨਾ ਅਸੀਂ ਬਿੱਲ ਭਰਦੇ ਹਾਂ, ਪਰ ਕਈ ਵਾਰ ਕੀ ਹੁੰਦਾ, ਕੋਈ ਟੈਕਨੀਕਲ ਕਾਰਨਾਂ ਕਰਕੇ ਸਾਡਾ ਬਿੱਲ ਜਿਹੜਾ ਉਹ ਸਾਡੇ ਅਕਾਊਂਟ ਦੇ ਵਿੱਚੋਂ ਤਾਂ ਕੱਟਿਆ ਜਾਂਦਾ। ਜੇ ਅਸੀਂ ਗੂਗਲ ਪੇ, ਫੋਨਪੇ ਜਾਂ ਪੇਟੀਐਮ ਰਾਹੀਂ ਜਾਂ ਕੋਈ ਵੀ ਜਿਹੜਾ ਗੇਟਵੇ ਰਾਹੀਂ ਭਰਦੇ ਹਾਂ ਜਾਂ ਔਨਲਾਈਨ ਭਰਦੇ ਹਾਂ ਕੈਫੇ ਵਾਲਿਆਂ ਕੋਲ ਅਸੀਂ, ਤਾਂ ਉਹ ਸਾਡੇ ਪੈਸੇ ਜਿਹੜੇ ਨੇ ਅਕਾਊਂਟ ਦੇ ਵਿੱਚੋਂ ਕੱਟੇ ਜਾਂਦੇ ਨੇ, ਪਰ ਜਿਹੜੇ ਅੱਗੇ ਬਿਜਲੀ ਬੋਰਡ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਹੁੰਦੇ। ਉਹ ਜਮ੍ਹਾਂ ਨਾ ਹੋਣ ਕਾਰਨ ਜਿਹੜਾ ਸਾਡਾ ਅਗਲਾ ਬਿੱਲ ਆਉਂਦਾ, ਉਹਦੇ ਵਿੱਚ ਪੈਸੇ ਜਿਹੜੇ ਨੇ ਜੁੜ ਕੇ ਆ ਜਾਂਦੇ ਨੇ। ਹੁਣ ਅਸੀਂ ਚੈੱਕ ਕਿਵੇਂ ਕਰਾਂਗੇ ਕਿ ਸਾਡਾ ਜਿਹੜਾ ਪੁਰਾਣਾ ਬਿੱਲ ਹੈ, ਜਿਹੜਾ ਅਸੀਂ ਔਨਲਾਈਨ ਭਰਿਆ ਗੂਗਲ ਪੇ, ਫੋਨਪੇ ਜਾਂ ਪੇਟੀਐਮ ਰਾਹੀਂ ਜਾਂ ਕੋਈ ਹੋਰ ਵੀ ਗੇਟਵੇ ਰਾਹੀਂ ਜਾਂ ਫਿਰ ਕਿਸੇ ਕੈਫੇ ਕੋਲੋਂ, ਤਾਂ ਜਿਹੜਾ ਸਾਡਾ ਬਿੱਲ ਹੈ ਉਹ ਭਰਿਆ ਗਿਆ ਜਾਂ ਨਹੀਂ ਭਰਿਆ ਗਿਆ, ਅਸੀਂ ਉਹਦੀ ਹਿਸਟਰੀ ਚੈੱਕ ਕਰਨੀ ਹੈ। ਹਿਸਟਰੀ ਕਿਵੇਂ ਦੇਖਾਂਗੇ, ਗੱਲ ਅਸੀਂ ਅੱਜ ਉਹਦੇ ਬਾਰੇ ਹੀ ਕਰਾਂਗੇ। ਹਿਸਟਰੀ ਚੈੱਕ ਕਰਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਪੰਜਾਬ ਰਾਜ ਬਿਜਲੀ ਬੋਰਡ ਦੀ ਵੈਬਸਾਈਟ ਤੇ ਜਾਣਾ ਹੋਵੇਗਾ। ਫਿਰ ਉੱਥੇ ਤੁਹਾਨੂੰ ਗੂਗਲ ਕ੍ਰੋਮ ਦੇ ਵਿੱਚ ਸਰਚ ਕਰ ਸਕਦੇ ਹੋ P S P C L, ਇਹਦੇ ਵਿੱਚ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਹੈ। ਜਿਵੇਂ ਕਿ ਅਸੀਂ ਆਪਣੇ ਬਿੱਲ ਦੀ ਹਿਸਟਰੀ ਚੈੱਕ ਕਰਨੀ ਹੈ ਵੀ ਸਾਡਾ ਬਿੱਲ ਜਿਹੜਾ ਭਰਿਆ ਗਿਆ ਜਾਂ ਨਹੀਂ ਭਰਿਆ ਗਿਆ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਖਾਤਾ ਜਿਹੜਾ ਉਹ ਲੌਗਇਨ ਕਰਨਾ ਪੈਣਾ। ਜੇਕਰ ਤੁਹਾਡਾ ਪਹਿਲਾਂ ਖਾਤਾ ਰਜਿਸਟਰਡ ਕੀਤਾ ਹੋਇਆ P S P C L ਮਹਿਕਮੇ ਦੇ ਵਿੱਚ ਤਾਂ ਠੀਕ ਹੈ, ਜੇਕਰ ਨਹੀਂ ਕੀਤਾ ਹੋਇਆ ਤਾਂ ਤੁਸੀਂ ਆਪਣਾ ਖਾਤਾ ਪਹਿਲਾਂ ਰਜਿਸਟਰਡ ਕਰਨਾ, ਫਿਰ ਲੌਗਇਨ ਕਰ ਲੈਣਾ। ਲੌਗਇਨ ਕਰਦੇ ਹੀ ਜਿਹੜੇ ਆਪਸ਼ਨ ਆਉਣਗੇ, my profile, my account, pay due bill, advance payment bill, history bill, load calculator, L D H calculator, document required, new connection, load extension, apply for N O C, ਇਹ ਸਾਰੇ ਆਪਸ਼ਨ ਤੁਹਾਨੂੰ ਲੌਗਇਨ ਕਰਨ ਤੇ ਮਿਲਣਗੇ। ਤੁਸੀਂ ਕੀ ਕਰਨਾ, ਦੋ, ਤਿੰਨ, ਚਾਰ ਜਾਂ ਪੰਜਵੇਂ ਆਪਸ਼ਨ ਤੇ ਜਾਣਾ ਹੈ ਬਿੱਲ ਹਿਸਟਰੀ ਦੇ ਵਿੱਚ ਜਾ ਕੇ। ਹੁਣ ਬਿੱਲ ਹਿਸਟਰੀ ਦੇ ਵਿੱਚ ਤੁਹਾਨੂੰ ਜਿਹੜਾ ਤੁਹਾਡਾ ਬਿੱਲ ਦਾ ਸਾਰਾ ਵੇਰਵਾ ਮਿਲੇਗਾ। ਜਿਹੜੇ ਬਿੱਲ ਤੁਸੀਂ ਭਰੇ ਹੋਏ ਨੇ, ਤੁਹਾਨੂੰ ਉਹਨਾਂ ਦਾ ਰਿਕਾਰਡ ਸ਼ੋ ਹੋਏਗਾ, ਸਾਰਾ ਰਿਕਾਰਡ ਸ਼ੋ ਹੋ ਜਾਣਾ ਹੈ ਤੁਹਾਨੂੰ। ਤੁਸੀਂ ਆਪਣਾ ਦੋ ਹਜ਼ਾਰ ਚੌਵੀ ਦਾ ਬਿੱਲ ਦੇਖਣਾ ਹੈ ਜਾਂ ਦੋ ਹਜ਼ਾਰ ਤੇਈ ਦਾ ਦੇਖਣਾ ਹੈ ਜਾਂ ਦੋ ਹਜ਼ਾਰ ਬਾਈ ਦਾ ਦੇਖਣਾ ਹੈ ਜਾਂ ਦੋ ਹਜ਼ਾਰ ਇੱਕੀ ਦਾ ਦੇਖਣਾ ਜਾਂ ਫਿਰ ਦੇਖਣਾ ਤੁਸੀਂ ਦੋ ਹਜ਼ਾਰ ਵੀਹ ਦਾ।
ਭਾਵ ਕਿ ਪਿਛਲੇ ਪੰਜ ਸਾਲ ਦਾ ਤੁਸੀਂ ਰਿਕਾਰਡ ਜਿਹੜਾ ਚੈੱਕ ਕਰ ਸਕਦੇ ਹੋ, ਜੇਕਰ ਚੈੱਕ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਬਿੱਲ ਜਿਹੜਾ ਭਰਿਆ ਹੋਇਆ ਜਾਂ ਨਹੀਂ ਭਰਿਆ ਹੋਇਆ। ਸੋ ਇਹ ਅਪਡੇਟ ਅੱਜ ਤੁਹਾਨੂੰ ਅਸੀਂ ਤਾਂ ਹੀ ਦਿੱਤੀ ਹੈ ਕਿਉਂਕਿ ਬਹੁਤ ਸਾਰੇ ਵੀਰਾਂ ਦਾ ਸਵਾਲ ਸੀ, ਬਹੁਤ ਸਾਰੇ ਵੀਰਾਂ ਭੈਣਾਂ ਦਾ ਜਿਹੜਾ ਕਮੈਂਟ ਆ ਰਿਹਾ ਸੀ ਸਾਨੂੰ WhatsApp ਦੇ ਉੱਤੇ, ਇਸ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ ਕਿ ਇਹ ਜਾਣਕਾਰੀ ਅੱਜ ਤੁਹਾਨੂੰ ਅਸੀਂ ਤਾਂ ਹੀ ਦਿੱਤੀ ਹੈ। ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਖਾਤੇ ਦੇ ਵਿੱਚ ਰਜਿਸਟਰ ਕਿਵੇਂ ਕਰਨਾ ਹੈ, ਅਸੀਂ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਲੈ ਕੇ ਆਈਏ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।